ਕੀ ਕਹਿਣਾ ਚਾਹੋਗੇ ਅੱਜ ਦੇ ਪਵਿੱਤਰ ਤਿਉਹਾਰ ਤੇ? ਅੱਜ ਪੂਰੀ ਸੰਸਾਰ ਦੇ ਵਿੱਚ ਜਿਹੜਾ ਈਦ ਦਾ ਤਿਉਹਾਰ ਮਨਾਇਆ ਜਾਂਦਾ ਹੈ, ਕਿਉਂ ਰੋਜ਼ੇ ਰੱਖੇ ਜਾਂਦੇ ਆ ਤੇ ਕਿਉਂ ਮਨਾਇਆ ਜਾਂਦਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਸਮੂਹ ਜਾਮਾ ਮਸਜਿਦ ਕਮੇਟੀ ਦੀਨਾਨਗਰ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਮੂਹ ਮੁਸਲਿਮ ਭਾਈਚਾਰੇ ਨੂੰ ਤੇ ਪੰਜਾਬੀ ਭਾਈਚਾਰੇ ਨੂੰ, ਪੂਰੀ ਦੁਨੀਆ ਦੇ ਵਸਦੇ ਲੋਕਾਂ ਨੂੰ ਈਦ ਉਲ ਫਿਤਰ ਦੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਅੱਜ 30 ਦਿਨ ਰਮਜ਼ਾਨ ਦੇ ਰੋਜ਼ੇ ਰੱਖਣ ਤੋਂ ਬਾਅਦ ਅੱਜ ਈਦ ਉਲ ਫਿਤਰ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਦੀਨਾਨਗਰ ਦੇ ਵਿੱਚ ਬੜੀ ਸ਼ਾਨੋ ਸ਼ੌਕਤ ਤੇ ਆਪਸੀ ਭਾਈਚਾਰੇ ਨਾਲ ਮਨਾਇਆ ਗਿਆ। ਸੋ ਇਸ ਸਮੇਂ ਤੇ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਆਪਸੀ ਭਾਈਚਾਰਕ ਤੇ ਸ਼ਾਂਤੀ ਦੀ ਦੁਆ ਵੀ ਕਰਦੇ ਹਾਂ ਕਿ ਰੱਬ ਸੋਹਣਾ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਆਪਸੀ ਭਾਈਚਾਰਾ ਤੇ ਸ਼ਾਂਤੀ ਕਾਇਮ ਰੱਖੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਰੋਜ਼ੇ ਕਿਉਂ ਰੱਖੇ ਜਾਂਦੇ ਆ?
ਰੋਜ਼ੇ ਜੀ, ਇਹ 30 ਦਿਨ ਦੇ ਰੋਜ਼ੇ ਜਿਹੜੇ ਆ, ਇਹ ਅੱਲਾਹ ਤਾਲਾ ਦੀ ਤਰਫੋਂ ਮੁਸਲਮਾਨਾਂ ਤੇ ਫਰਜ਼ ਕੀਤੇ ਗਏ ਆ, ਤਾਂ ਕਿ ਰੋਜ਼ੇ ਰੱਖ ਕੇ ਇੱਕ ਤਾਂ ਇਨਸਾਨ ਦਾ ਸਰੀਰ ਜਿਹੜਾ ਹੈ ਉਹ ਸਾਫ਼ ਸੁਥਰਾ ਹੋ ਜਾਂਦਾ ਹੈ ਔਰ ਇਬਾਦਤ ਕਰਨ ਦਾ ਤਰੀਕਾ ਜਿਹੜਾ ਉਹ ਇਨਸਾਨ ਨੂੰ ਸਿਖਾਇਆ ਜਾਂਦਾ। ਇੱਕ ਸਮਝ ਲਓ ਕਿ ਇਸਲਾਮ ਵਿੱਚ ਟ੍ਰੇਨਿੰਗ ਦਾ ਮਹੀਨਾ ਹੈ ਔਰ ਸਾਨੂੰ ਯਤੀਮ, ਗਰੀਬ, ਬੇਸਹਾਰਾ ਤੇ ਜਿਹੜੇ ਲੋਕ ਆਪਣੇ ਰੋਜ਼ੀ ਰੋਟੀ ਕਮਾਉਣ ਤੋਂ ਕਮਜ਼ੋਰ ਨੇ, ਉਹਨਾਂ ਦੀ ਕਿੱਦਾਂ ਮਦਦ ਕਰਨੀ ਆ, ਉਹਦਾ ਇਸ ਮਹੀਨੇ ਦੇ ਵਿੱਚ ਸਾਨੂੰ ਇੱਕ ਤਰੀਕਾ ਮਿਲਦਾ ਤੇ ਇਹ ਰੱਬ ਵੱਲੋਂ ਜਿਹੜਾ ਸਾਡੇ ਤੇ ਰੋਜ਼ੇ ਫਰਜ਼ ਕੀਤੇ ਗਏ ਤੇ ਅਸੀਂ ਇਹ ਰੋਜ਼ੇ ਰੱਖ ਕੇ ਅੱਜ ਈਦ ਮਨਾਉਂਦੇ ਹਾਂ, ਜਿਸ ਦੇ ਵਿੱਚ ਫਿਤਰਾਨਾ ਅਦਾ ਕਰਕੇ, ਔਰ ਉਹ ਫਿਤਰਾਨੇ ਦਾ ਮਤਲਬ ਹੁੰਦਾ ਕਿ ਗਰੀਬਾਂ, ਯਤੀਮਾਂ ਲੋਕਾਂ ਨੂੰ, ਬੇਸਹਾਰਿਆਂ ਲੋਕਾਂ ਨੂੰ ਉਹਦੀ ਜਿਹੜੀ ਮਦਦ ਕਰਕੇ, ਤਾਂ ਕਿ ਉਹ ਵੀ ਸਾਡੇ ਨਾਲ ਮਿਲ ਕੇ ਆਪਣੀ ਈਦ ਮਨਾ ਸਕਣ ਤੇ ਸਾਡੀਆਂ ਖੁਸ਼ੀਆਂ 'ਚ ਸ਼ਾਮਲ ਹੋ ਸਕਣ।
ਦੁਆ ਦੇ ਵਿੱਚ ਕੀ ਮੰਗਿਆ ਜਾਂਦਾ ਹੈ?
ਦੁਆ ਵਿੱਚ ਰੱਬ ਦੇ ਕੋਲੋਂ, ਅੱਲਾਹ ਤਾਲਾ ਦੇ ਕੋਲੋਂ ਅਰਦਾਸ ਕੀਤੀ ਜਾਂਦੀ ਹੈ ਕਿ ਸਾਡੇ ਜਿਹੜੇ 30 ਦਿਨ ਦੇ ਰੋਜ਼ੇ ਰੱਖੇ ਆ, ਅੱਲਾਹ ਤਾਲਾ ਉਹਨਾਂ ਨੂੰ ਕਬੂਲ ਕਰੇ ਤੇ ਸਾਡੇ ਦੇਸ਼ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਕਾਇਮ ਰਹੇ ਤੇ ਸਾਰੀ ਦੁਨੀਆ ਜਿਹੜੀ ਅਮਨ ਅਮਾਨ ਦੇ ਨਾਲ ਵਸੇ। ਸਾਡਾ ਜਿਹੜਾ ਸਦੀਆਂ ਤੋਂ ਆਪਸੀ ਭਾਈਚਾਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ, ਉਹ ਕਾਮਯਾਬ ਰਹੇ ਤੇ ਸਾਡਾ ਹਿੰਦੁਸਤਾਨ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ ਤੇ ਸਾਨੂੰ ਏਕਤਾ ਦੇ ਨਾਲ ਜ਼ਿੰਦਗੀ ਜੀਣ ਦਾ ਜਿਹੜਾ ਉਹ ਮੌਕਾ ਦੇ ਰੱਬ।
ਸਰ, ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਹੁਣ ਵੀ ਜੰਮੂ ਦੇ ਵਿੱਚ, ਪੁੰਛ ਦੇ ਵਿੱਚ ਦੋ ਸਾਡੇ ਜਿਹੜੇ ਜਵਾਨ ਆ ਸ਼ਹੀਦ ਕੀਤੇ ਆ।
ਤਿੰਨ ਜਵਾਨ ਸ਼ਹੀਦ ਹੋਏ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰੇ ਜਿਹੜੇ ਦੇਸ਼ ਦੇ ਨੌਜਵਾਨ, ਸਾਡੇ ਆਰਮੀ ਦੇ ਜਾਂ ਪੁਲਿਸ ਦੇ ਜਵਾਨ ਜਿਹੜੇ ਸ਼ਹੀਦ ਹੋਏ ਨੇ, ਅਸੀਂ ਅੱਜ ਮੁਬਾਰਕ ਈਦ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਾਕਿਸਤਾਨ ਦੀ ਔਰ ਆਤੰਕਵਾਦ ਦੀ ਜਿਹੜੀ ਆ ਉਹ ਕੜੇ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਔਰ ਪਾਕਿਸਤਾਨ ਨੂੰ ਇਹ ਤਾੜਨਾ ਕਰਨੇ ਆ ਕਿ ਉਹ ਬਾਜ਼ ਆਏ। ਔਰ ਅਸੀਂ ਆਪਣੀ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਾਂ ਵਾਅਦਾ ਕਰਕੇ ਆਏ ਸੀ ਕਿ ਜੇ ਉਹ ਇੱਕ ਸਿਰ ਲੈ ਕੇ ਜਾਣਗੇ ਤਾਂ ਅਸੀਂ 50 ਸਿਰ ਲੈ ਕੇ ਆਵਾਂਗੇ। ਕਿੱਥੇ ਨੇ ਆਹ 56 ਇੰਚ ਦੀ ਸੀਨੇ ਦੇ ਜਿਹੜੇ ਛਾਤੀ ਵਾਲੇ ਸੀਗੇ? ਕਿਉਂ ਨਹੀਂ ਉਹ ਬਦਲਾ ਲੈ ਰਹੇ? ਕਿਉਂ ਨਹੀਂ ਉਹ ਬਾਰ-ਬਾਰ ਜਿਹੜੇ ਆਰਮੀ ਨੂੰ ਫ੍ਰੀ ਹੈਂਡ ਦੇ ਰਹੇ? ਔਰ ਕਿਉਂ ਬਾਰ-ਬਾਰ ਸਾਡੇ ਹਿੰਦੁਸਤਾਨ ਦੀ ਸ਼ਾਂਤੀ ਨੂੰ ਭੰਗ ਕੀਤਾ ਜਾ ਰਿਹਾ?
ਨਜਾਇਜ਼ ਸਾਡੇ ਲੋਕਾਂ ਨੂੰ ਮਾਰਿਆ ਜਾ ਰਿਹਾ, ਨਜਾਇਜ਼ ਸਾਡੇ ਜਿਹੜੇ ਆਰਮੀ ਦੇ ਜਾਂ ਹੋਰ ਏਜੰਸੀਆਂ ਦੇ ਨੌਜਵਾਨ ਨੇ, ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ। ਅਸੀਂ ਅੱਜ ਜਾਮਾ ਮਸਜਿਦ ਕਮੇਟੀ ਵੱਲੋਂ ਸਮੂਹ ਮੁਸਲਿਮ ਭਾਈਚਾਰਾ ਜਿਹੜਾ ਇਸ ਗੱਲ ਦੀ ਨਿੰਦਿਆ ਕਰਨੇ ਆ ਔਰ ਅਸੀਂ ਸੈਂਟਰ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਪਾਕਿਸਤਾਨ ਨੂੰ ਜਿਸ ਤਰ੍ਹਾਂ ਦਾ ਉਹ ਜਵਾਬ ਚਾਹੁੰਦਾ ਹੈ, ਉਹਨੂੰ ਉਸੇ ਭਾਸ਼ਾ 'ਚ ਦਿੱਤਾ ਜਾਵੇ ਔਰ ਜਲਦੀ ਦਿੱਤਾ ਜਾਵੇ।
ਅੱਜ ਕੀ ਕਹਿਣਾ ਚਾਹੋਗੇ, ਕੀ ਨਾਮ ਤੁਹਾਡਾ ਕਿ ਅੱਜ ਈਦ ਦੇ ਪਵਿੱਤਰ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਜੀ ਲਾਲ ਹੁਸੈਨ ਮੇਰਾ ਨਾਮ ਹੈ। ਮੈਂ ਦੀਨਾ ਨਗਰ ਮਸਜਿਦ ਜਾਮਾ ਕਮੇਟੀ ਮਸਜਿਦ ਦਾ ਕੈਸ਼ੀਅਰ ਹਾਂ ਔਰ ਇੱਥੇ ਆਏ ਜਿੰਨੇ ਵੀ ਨਮਾਜ਼ ਪੜ੍ਹਨ ਵਾਸਤੇ ਦੂਰ ਦਰਾਜ ਤੋਂ ਲੋਕ, ਮੈਂ ਸਾਰਿਆਂ ਦਾ ਆਉਣ ਤੇ ਜੀ ਆਇਆਂ ਕਹਿੰਦਾ, ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਦਿੰਦਾ। ਪੂਰੇ ਦੇਸ਼ ਨੂੰ ਅੱਜ ਪੂਰੇ ਹਿੰਦੁਸਤਾਨ ਦੇ ਮੁਸਲਮਾਨ ਹੋਣ, ਹਿੰਦੂ, ਸਿੱਖ, ਈਸਾਈ, ਸਾਰਿਆਂ ਨੂੰ ਮੈਂ ਈਦ ਦੀ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਹਰ ਸਾਲ ਈਦ ਆਂਦੀ ਰਹੇ ਤੇ ਖੁਸ਼ੀਆਂ ਜਿਹੜੀਆਂ ਉਹ ਮਨਾਉਂਦੀਆਂ ਰਹੇ ਤੇ ਖੁਸ਼ੀਆਂ ਨਾਲ ਹੀ ਈਦ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾਏ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕ ਦਿੰਦਾ।
मैं आपको क्या दुआ में मांगा आज ईद के
अस्सलामु अलैकुम वरहमतुल्लाहि तआला व बरकातुहू। अल्हम्दुलिल्लाहि रब्बिल आलमीन, नहमदुहु व नुसल्ली अला रसूलिहिल करीम। अम्मा बाद। देखिए हज़रात, मेरा नाम हाफिज़ मोहम्मद जावेद अख्तर अशरफी, जो मैं बरेली शरीफ के रहने वाला हूँ और यहाँ पर बतौर इमाम की हैसियत से हूँ। मैं तमाम ही आलम इस्लाम, उम्मत मुस्लिमा, तमाम ही हजरात को ईद उल फित्र की मुबारकबाद देता हूँ और साथ ही साथ कमेटी के तमाम मेंबरान, सुन्नी कादरी जामा मस्जिद के तमाम कमेटी के मेंबरान को मैं ईद उल फित्र की दिल की गहराइयों से मुबारकबाद पेश करता हूँ।
क्या क्या मांगा आज दुआ में, दुआ?
आज अल्लाह तबारक व तआला से हमने यही मांगा कि अल्लाह तबारक व तआला तमाम आलम इस्लाम को पूरी दुनिया में जो है इत्तेहाद रखे, आपस में लोगों में जो है मोहब्बत रखे, एक दूसरे में जो लोग नफरतें करते हैं नफरतों को अपनी कम करें और एक दूसरे के लिए मोहब्बत करें, बड़ों का अदब करें और बच्चों पे जो है मोहब्बत से शफकत करें, उनके साथ मोहब्बत से पेश आए। यही दुआ मैं अल्लाह तबारक व तआला से मांगता हूँ।